वेलकम दोस्तों कबड्डी365.com ਤੇ ਤੁਹਾਡਾ ਸਾਰਿਆਂ ਦਾ ਫਿਰ ਤੋਂ ਸਵਾਗਤ ਹੈ 73 ਨੰਬਰ ਵੀਡੀਓ ਲੈ ਕੇ ਮੈਂ ਹਾਜ਼ਰ ਹਾਂ ਦੋਸਤੋ ਇਹ ਤੁਹਾਡੇ ਲਈ ਅਸੀਂ ਬੈਸਟ ਮੈਚਾਂ ਦੀ ਇੱਕ ਲੜੀ ਲੈ ਕੇ ਆਏ ਹੋਏ ਹਾਂ ਜਿਹਦੇ ਵਿੱਚ ਅਸੀਂ ਪੰਜਾਬ ਦੇ ਵਿੱਚ ਹੋਏ 2013-14 10 9 ਜਿਸ ਵੀ ਕਿਸੇ ਸਾਲ ਦੇ ਰੈਂਡਮਲੀ ਅਸੀਂ ਮੈਚ ਤੁਹਾਡੇ ਕੋਲ ਲੈ ਕੇ ਆ ਰਹੇ ਹਾਂ ਇਹ ਮੈਚ 5 ਮਾਰਚ 2014 ਦਾ ਮੈਚ ਹੈ ਰੌਂਤਾ ਦਾ ਕਬੱਡੀ ਟੂਰਨਾਮੈਂਟ ਔਰ ਮਾਨੂਕੇ ਗੇਲ ਵਰਸਸ ਸ਼ਮਸ਼ਪੁਰ ਦੇ ਵਿਚਕਾਰ ਇਹ ਮੈਚ ਖੇਡਿਆ ਗਿਆ ਹੈ ਮਾਣੂਕੇ ਦੇ ਵਿੱਚ ਪਾਲਾ ਜਲਾਲਪੁਰ ਔਰ ਬਲਜੀਤ ਸੇਤੋ ਖੇਡ ਰਹੇ ਸੀ ਔਰ ਸ਼ਮਸ਼ਪੁਰ ਦੇ ਵਿੱਚ ਮੋੜ ਕਕਰਾਲਾ ਔਰ ਗੁਰਦੀਪ ਤਕੀਪੁਰੀਆ ਖੇਡ ਰਹੇ ਮੈਚ ਬੜਾਈ ਵਧੀਆ ਦੇਖਣ ਨੂੰ ਮਿਲਿਆ ਔਰ ਮੈਚ ਦੇ ਵਿੱਚ ਖਿਡਾਰੀਆਂ ਦੀ ਆਪਸੀ ਨੋਕਚੋਕ ਵੀ ਦੇਖਣ ਨੂੰ ਮਿਲੀ ਮੈਚ ਵੇਖ ਦੇ ਵਿੱਚ ਬੈਸਟ ਰੇਡਰ ਦੀ ਯਾਫੀ ਨੂੰ ਬੁਲਟ ਮੋਟਰਸਾਈਕਲ ਤੇ 18 ਤਰੀਕ ਨੂੰ ਕੈਂਡ ਅਕੈਡਮੀਆ ਦੇ ਵਿੱਚ ਵੀ ਮੋਟਰਸਾਈਕਲ ਦਿੱਤੇ ਜਾਣਗੇ 114 ਤੇ 15 ਪੁਆਇੰਟ ਗੇਲ ਕਹਿੰਦਾ ਵੀ ਜਿਹੜੀ ਟੀਮ ਦੇ ਪਹਿਲਾ ਹੋਣਗੇ ਉਹ ਟੀਮ ਇਸ ਮੈਚ ਦੀ ਜੇਤੂ ਟੀਮ ਹੋਊਗੀ ਕੋਈ ਵੀ ਕੋਈ ਮੈਚ ਖੇਡ ਕਬੱਡੀ ਦੇ ਵਿੱਚ ਮੇਰੇ ਵੀਰੋ ਬਾਪ ਤਕੜਾ ਬਾਪ ਤਕੜਾ ਖੇਡਿਆ ਤੇ ਪੁੱਤ ਦੀ ਜੜਤ ਵੀ ਪਾਉਂਦਾ ਹੈ ਰੇਡ ਨਾਲ ਪੂਰੀਏ ਮੜਕ ਵੀ ਦੁਨੀਆ ਤੇ ਸ਼ਾਇਆ ਪੁੱਤ ਪ੍ਰੀਤਮ ਪਹਿਲਵਾਨ ਦਾ ਬੱਚੇ ਬੱਚੇ ਦੀ ਜਵਾਨ ਉੱਤੇ ਨਾਮ ਹੈ ਯਾਰੋ ਸੁਲਤਾਨ ਵਿੱਚ ਮੋਗੇ ਤੇ ਪਿੰਡ ਸੈਦੋ ਕੇ ਪੈਂਦਾ ਮੋਹਣੀ ਦੀ ਕੌਡੀ ਦਾ ਵਾਰਸ ਜਿੱਥੇ ਰਹਿੰਦਾ ਫੂਨਾ ਵਿੱਚ ਵੱਜਦੇ ਐਸ ਮੁੰਡੇ ਦੇ ਗੀਤ ਬਈ ਜਾਫੀ ਕਬੱਡੀ ਦਾ ਸਟਾਰ ਸੈਦੋ ਕੇ ਵਾਲਾ ਸੈਦੋ ਕੇ ਵਾਲਾ ਬਲਜੀ ਵਾਹ ਓ ਨੌਜਵਾਨ ਹੈ ਸਵਾਦ ਕਰਦੇ ਤੇਰੀ ਸਾਕੇ ਖਾਂ ਖਾਂਦੇ ਕਿਸਾਨ ਜੱਟ ਨੂੰ ਆਉਂਦੇ ਯਾਰ ਰੋਕ ਲੈ ਤੂਫਾਨ ਜੱਟ ਨੂੰ ਆਉਂਦੇ ਯਾਰ ਰੋਕ ਲੈ ਤੂਫਾਨ ਜੱਟ ਨੂੰ ਆਇਆ ਭੀਮ ਮਾਨੋਕੇ ਵਾਲਾ ਮਿੰਟੂ ਸਰਪੰਚ ਲੱਭੀ ਨੰਗਲ ਮੇਜਰ ਬਰਾਉਡ ਵੱਲੋਂ ਐਲਾਨ ਹੋਇਆ ਹੈ ਅਗਲੇ ਸਾਲ ਨੂੰ ਬੀਲੇ ਦੇ ਕਬੱਡੀ ਕੱਪ ਦੇ ਕਹਿੰਦੇ ਸਵਿਫਟ ਗੱਡੀ ਦਿੱਤੀ ਜਾਣੀ ਹੈ ਭੀਮ ਮਾਨੋਕੇ ਵਾਲਾ ਗੁਰਦੀਪ ਟਾਕੀਪੁਰੇ ਤੋਂ ਪੁਆਇੰਟ ਲੈ ਕੇ ਵਾਪਸ ਗਿਆ ਆ ਖਿਡਾਰੀ ਕਹਿੰਦੇ ਸੁਲਤਾਨ ਦਾ ਛੋਟਾ ਵੀਰ ਹੈ ਮੇਰੇ ਵੀਰੋ ਪ੍ਰੀਤ ਨੇ ਆਜ ਤੱਕੜੀ ਕਬੱਡੀ ਖੇਡੀ ਤੇ ਅੱਜ ਕੱਲ ਕਹਿੰਦੇ ਦੋਨੇ ਪੁੱਤੇ ਨਾ ਖੇਡ ਮੈਦਾਨਾਂ ਦੇ ਵਿੱਚ ਬਹੁਤ ਤਕੜੀ ਖੇਡ ਖੇਡਦੇ ਆ ਇੱਕ ਪਾਸੇ ਜਲਾਲਪੁਰ ਦਾ ਪਾਲਾ ਦੂਸਰੇ ਪਾਸੇ ਦਿੱਲੀ ਸਾਂਸਪੁਰ ਦਾ ਦਿੱਲੀ ਸਾਂਸਪੁਰ ਦਾ ਭਵਾਨੀਗੜ੍ਹ ਦਾ ਏਰੀਆ ਸੌਰੀ 500 ਦਾ ਏਰੀਆ ਪਰ ਜਲਾਲਪੁਰ ਦੇ ਸੋਹਣ ਸਿੰਘ ਦੇ ਪੁੱਤਰ ਨੂੰ ਦੁਨੀਆ ਜਾਣਦੀ ਹੈ ਉਧਰ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ ਪੁਆਇੰਟ ਜਾਫੀ ਦਾ ਜੱਗਾ ਖਹਿਰਾ ਮਨੀਲਾ ਸਿਮਰਜੀਤ ਮਨੀਲਾ ਜੀਤਾ ਮਨੀਲਾ ਲక్ష్మణ ਮਨੀਲਾ ਬੱਬੂ ਮਨੀਲਾ ਰਾਜੂ ਮਨੀਲਾ ਜੱਗੀ ਖੋਟੇ ਤੇ ਅਜੇ ਕੁਮਾਰ ਪਾਲ ਮਨੀਲਾ ਲੈ ਵੀ ਬਾਈ ਇਹ ਕਿਹਦੇ ਲਈ ਮਾਨ ਸਨਮਾਨਾ ਦੱਸੀ ਜਰਾ ਲਓ ਇਸ ਲਈ लाडी ਬਾਨੀ ਜੀਤ ਸੱਜੇ ਵਾਲੇ ਦੇ ਲਈ ਮਾਨ ਸਨਮਾਨ ਆਇਆ ਹੈ ਇਹ ਨਿਹਾਲ ਸਿੰਘ ਵਾਲੇ ਕੋਲੇ ਪਿੰਡ ਨੌਜਵਾਨਾ लाडी ਐ ਨਾ ਕੌਡੀ ਦੇ ਸੱਜਰੇ ਤੂਫਾਨ ਦਾ लाडी ਐ ਨਾ ਕੌਡੀ ਦੇ ਸੱਜਰੇ ਤੂਫਾਨ ਦਾ ਉਧਰ ਮੌੜ ਟਕਰਾਲੇ ਵਾਲਾ ਮੇਰੇ ਵੀਰੋ ਤੇ ਨਾਲ ਗੁਰਦੀਪ ਤੱਕੀਪੁਰ ਦਾ ਇੱਕ ਪਾਸੇ ਮਾਨ ਟਕਰਾਲੇ ਵਾਲਾ ਮੇਰੇ ਵੀਰੋ ਇਸ ਹਾਲ ਇੰਡੀਆ ਦੀ ਟੀਮ ਲੋ ਖੇਡਿਆ ਵਰਲਡ ਕੱਪ ਦੇ ਵਿੱਚ ਤੇ ਦੂਸਰੇ ਪਾਸੇ ਟੀਮੇ ਵੱਲੋਂ ਬਲਜੀਤ ਸਾਗੋ ਕੇ ਦੇ ਲਈ 100 ਰੁਪਏ ਦੇ ਮਾਨ ਸਨਮਾਨ ਦੇ ਟੀਮਾ ਦੀਨੇ ਵਾਲਾ ਮੇਰੇ ਵੀਰੋ ਸੁਲਤਾਨ ਅਗਲੀ ਕਬੱਡੀ ਪਾਉਣ ਦੇ ਲਈ ਵਾਦਾ ਹੋਇਆ ਸੁਲਤਾਨ ਮੇਰੇ ਵੀਰੋ ਜੇ ਤੇ ਅੱਜ ਦੀਆਂ ਟੀਮਾਂ ਵਧੀਆ ਲੱਗੀਆਂ ਇੱਕ ਵਾਰੀ ਤਾੜੀ ਮਾਰ ਕੇ ਜਰੂਰ ਦਰਦੋ ਮੇਰੇ ਵੀਰੋ ਰੌਤੇ ਦਾ ਖੇਤੀ ਮੇਲੇ ਵੱਲੋਂ ਬਲਜੀਤ ਦੇ ਲਈ 100 ਰੁਪਏ ਦੇ ਮਾਨ ਸਨਮਾਨ ਆਏ ਹੈ ਲਓ ਜੀਵਨ ਮੇਰੇ ਵੀਰੋ ਕਹਿੰਦੇ ਗਾਗੋ ਉਹਨਾਂ ਨੇ ਬਾਬਾ ਕਾਂਦਾਸ ਕਬੱਡੀ ਕਲੱਬ ਦੇ ਲਈ ਲਓ ਮਾਨੂਕੇ ਵਾਲਾ ਇਸ ਲਈ ਕਹਿੰਦੇ ਜੀਵਨ ਜੀਵਨ ਕਬੱਡੀ ਪਾ ਰਿਹਾ ਲਓ ਜੀਵਨ ਦੀ ਪਈ ਹੋਈ ਕਬੱਡੀ ਚਾਰ ਜੱਸੀ ਤਿਆਰ ਨੇ ਕਿਸ ਨੌਜਵਾਨ ਦੇ ਨ ਮਕਾਬਲਾ ਹੁੰਦਾ ਹੈ ਗੱਲ ਸਮੇਂ ਦੀ ਹੈ ਇਸ ਲਈ ਜੀਵਨ ਮਾਨੂਕੇ ਵਾਲਾ ਮੇਰੇ ਵੀਰੋ ਆਪਣੀ ਟੀਮ ਲਈ ਲੱਖਾਂ ਜਆ ਪੁਆਇੰਟ ਜੋੜਦਾ ਹੋਇਆ ਉਧਰ ਸਰਦਾਰ ਹਰਨੇਕ ਸਿੰਘ ਜੀ ਮੇਰੇ ਵੀਰੋ ਪੁੱਜੇ ਹੋਏ ਨੇ ਤੇ ਨਾਲ ਸਾਡਾ ਵੀਰ ਰਮਣਾ ਮੇਰੇ ਵੀਰੋ ਐਵ ਸਪੋਰਟ ਤੋਂ ਗੋਰੇ ਉਹਨਾਂ ਦੇ ਨਾਲ ਪੁੱਜਿਆ ਹੋਇਆ ਲੈ ਵੀ ਨੌਜਾਨਾ ਜੀਆ ਨੂੰ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ ਦਿਲਜੀਤ ਸਿੰਘ ਦੱਲੀ ਇਹ ਜਲਾਲਪੁਰ ਦਾ ਪਾਲਾ ਕਿ ਜਿਹੜਾ ਮਲਿਆਂ ਦਾ ਝਾਫਾ ਏ ਪੁੱਠੇ ਸਿੱਤੇ ਦਾ ਲਾ ਕੇ ਚੜਦਾ ਕਿਤਾ ਪਾਏ ਜਲਾਲਪੁਰ ਦੇ ਸੂਰ ਸਿੰਘ ਦਾ ਪੁੱਤਰ ਟਰੈਕਟਰਾਂ ਦਾ ਜੇਤੂ ਗੱਡੀਆਂ ਦਾ ਜੇਤੂ ਮੋਟਰਸਾਈਕਲਾਂ ਦਾ ਜੇਤੂ ਦੁਨੀਆ ਦਾ ਸਭ ਤੋਂ ਮਹਿੰਗਾ ਝਾਫੀ ਜਲਾਲਪੁਰ ਦਾ ਪਾਲਾ ਲਾ ਤਕੜਾ ਝਫਾ ਆਪਣੀ ਟੀਮ ਦੇ ਲਈ ਇੱਕ ਲੱਖਾਂ ਦਾ ਪੁਆਇੰਟ ਦਾ ਵਾਅਦਾ ਕਰਦਾ ਹੋਇਆ ਉੱਧਰ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ ਜਗਮੀਤ ਸਿੰਘ ਭੀਮ ਮਾਣੂਕੇ ਗਿੱਲਾਂ ਵਾਲਾ ਮੇਰੇ ਵੀਰੋ ਗਰਨਾਲ ਪੁੱਜਿਆ ਹੋਇਆ ਕਾਬਲ ਹਣੀ ਕਹਿੰਦੇ ਯੂਐਸਏ ਦੇ ਵਿੱਚ ਬੈਠੇ ਇਹਨਾਂ ਮੈਚਾਂ ਦਾ ਆਨੰਦ ਮਾਣਦੇ ਆ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ ਨੌਜਨ ਜਗਮੀਤ ਸਿੰਘ ਭੀਮ ਕਬੱਡੀ ਪਾਉਂਦਾ ਹੋਇਆ ਕੱਥੂ ਕਹਿੰਦੇ ਪੱਤੋ ਵਾਲਾ ਇਟਲੀ ਦੇ ਵਿੱਚ ਬੈਠਾ ਇੱਕ ਪਾਸੇ ਗੁਰਦੀਪ ਭਾਉ ਤਕੀਪੁਰ ਪਿੰਡਾ ਲੋਂਗੋਵਾਲ ਦੇ ਲਾਗੇ ਇਸ ਨੌਜਨ ਦਾ ਤੇ ਦੂਸਰੇ ਪਾਸੇ ਮੇਰੇ ਵੀਰੋ ਭੀਮ ਮਾਣੂਕੇ ਵਾਲਾ ਕਬੱਡੀ ਪਾ ਕੇ ਪੁਆਇੰਟ ਲੱਗੇ ਵਾਪਸ ਜਾਂਦਾ ਹੋਇਆ ਨੈਬ ਸਿੰਘ ਡੈਨੀ ਦਾ ਫੈਸਲਾ ਹੈ ਨੈਬ ਸਿੰਘ ਡੈਨੀ ਦਾ ਫੈਸਲਾ ਅਗਲਾ ਮੈਚ ਜਿਹੜੀਆਂ ਟੀਮਾਂ ਦੇ ਦਰਮਿਆਨ ਹੋਣਾ ਹੈ ਕਿਰਪਾ ਕਰਕੇ ਮੰਦਰ ਉਹਨਾਂ ਨੂੰ ਬੇਨਤੀ ਹੈ ਵੀ ਅਨਾਉਂਸ ਕਰ ਦਿੱਤਾ ਜਾਵੇ 75 ਕਿਲੋ ਦਾ ਮੇਰਾ ਖਿਆਲ ਹੈ ਵੀ ਫਾਈਨਲ ਮੈਚ ਜਿਹੜਾ ਖੇਡਿਆ ਜਾਣਾ ਹੈ 75 ਕਿਲੋ ਦਾ ਫਾਈਨਲ ਮੈਚ ਦੀਆਂ ਟੀਮਾਂ ਮੰਦਰ ਵੀਰ ਨੂੰ ਬੇਨਤੀ ਹੈ ਵੀ ਉਹ ਵੀ ਆਪਾਂ ਬੋਲ ਲਓ ਸੁਲਤਾਨ ਕਬੱਡੀ ਪਾ ਰਿਹਾ ਹੈ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਬਲਜੀਤ ਸੈਦੋ ਕੀ ਵਾਲਾ ਦੁਨੀਆਂ ਦਾ ਕਹਿੰਦੇ ਫਲੱਡ ਜਾਫੀ ਪਰ ਸੁਲਤਾਨ ਆਪਣੀ ਟੀਮ ਦੇ ਹਿੱਸੇ ਲੱਖਾਂ ਦਾ ਪੁਆਇੰਟ ਜੋੜਦਾ ਹੋਇਆ ਉਧਰ ਬਲਜੀ ਹਰਾਈਆ ਤੇ ਮਾਨੂਕੇ ਗੱਲ ਬਿਨਾਂ 79 ਕੋਲੋਂ ਟੀਮਾਂ ਪਹੁੰਚਣਾ ਹਰਾਈਆ ਤੇ ਮਾਨੂਕੇ ਗਿਲ ਦੀਆਂ ਟੀਮਾਂ ਨੂੰ ਮੇਰੀ ਬੇਨਤੀ ਹੈ ਵੀ ਉਹ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਆ ਜਾਣ ਹਰਾਈਆ ਤੇ ਰਾਈਆ ਤੇ ਮਾਨੂਕੇ ਗਿਲ ਦੀਆਂ ਟੀਮਾਂ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਆਉਣ ਉਧਰ ਚੌਂਕੀ ਇਨਚਾਰਜ ਇਕਵਾਲ ਹੁਸੈਨ ਜੀ ਦੋਨੋਂ ਟੀਮਾਂ ਦੇ ਲਈ ਨੇਕੀ ਮੱਲੀ ਕਹਿੰਦਾ ਵੀ 100-100 ਰੁਪਏ ਦਾ ਮਾਨ ਸਨਮਾਨ ਪਹੁੰਚਾ ਕਰਦੇ ਐ ਇਹ ਆ ਮਾਨੂ ਕੇ ਗਿੱਲਾਂ ਵਾਲਾ ਲਾਡੀ ਮੇਰੇ ਵੀਰੋ ਕਬੱਡੀ ਦਾ 스타 ਪੁਆਇੰਟ ਲੱਗੇ ਵਾਪਸ ਜਾਂਦਾ ਹੋਇਆ ਦੁਨੀਆ ਟਿੱਕੀ ਬੈਠੀ ਐ ਵੀ ਰੌਂਦੇ ਨੇ ਕਬੱਡੀ ਕੱਪ ਦੇ ਜਿਹੜੇ ਪਹਿਲੇ ਰਾਊਂਡ ਦੇ ਵਿੱਚ ਵੀ ਮੈਚ ਵਾੜੇ ਤੱਕ ਦੇਖੇ ਨੇ ਗਏ ਵੀ ਸ਼ੇਵ ਰਾਊਂਡ ਦੇ ਵਿੱਚ ਵੀ ਤੇ ਤੀਜੇ ਰਾਊਂਡ ਦੇ ਵਿੱਚ ਵੀ ਬਹੁਤ ਤਾਕੜੀ ਖੇਡ ਤੇ ਕਿਰਤੀ ਮਾਨ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਭਗਤੇ ਵਾਲੇ ਲੇਟਾਂ ਵਾਲੇ ਮਾਈਆਂ ਦਾ ਨੇਕੀ ਆਖਦਾ ਵੀ ਬਹੁਤ ਬਹੁਤ ਧੰਨਵਾਦ ਹੈ ਰੇਸ਼ਮ ਦਿਵਾਲ ਤੇ ਕੀਰਤ ਦਿਵਾਲ ਕਨੇਡਾ ਉਹਨਾਂ ਵੱਲੋਂ ਵੀ ਮੇਰੇ ਵੀਰੋ ਵੱਡੇ ਯੋਗਦਾਨ ਨੇ ਗਹਿ ਕਟਵੇਂ ਯੋਗਦਾਨ ਅੱਜ ਕਬੱਡੀ ਕੱਪ ਦੇ ਪਹਿਲਾ ਪ੍ਰਾਈਜ਼ ਰੇਸ਼ਮ ਦਿਵਾਲ ਤੇ ਕੀਰਤ ਦਿਵਾਲ ਵੱਲੋਂ ਦਿੱਤਾ ਜਾ ਰਿਹਾ ਹੈ। ਲਓ ਜੀਵਨ ਮਾਨੁਕੇ ਵਾਲਾ ਮੇਰੇ ਵੀਰੋ ਇਧਰ ਬਹੁਤ ਤਕੜਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਅਗਲੀ ਕਬੱਡੀ ਸੁਲਤਾਨ ਕਬੱਡੀ ਦਾ ਮਹਾਨ ਖਿਡਾਰੀ ਮੇਰੇ ਵੀਰੋ ਪ੍ਰੀਤੇ ਸ਼ਮਸ਼ਪੁਰੀਏ ਦਾ ਪੁੱਤਰ ਖੇਡ ਮੈਦਾਨ ਦੇ ਵਿੱਚ ਪਾਉਣ ਦੇ ਲਈ ਵਧਦਾ ਹੋਇਆ ਉਧਰ ਕਿਰਨਜੀਤ ਸਿੰਘੀ ਮਿੰਟੂ ਸਰਪੰਚ ਰਾਜਾ ਸੱਦੋਆਲੀਆ ਗੋਰਾ ਮੱਜੂਕੇ ਵਾਲਾ ਮੇਰੇ ਵੀਰੋ ਆਪਣੇ ਸਾਥੀਆਂ ਦੇ ਨਾਲ ਪੁੱਜੇ ਹੋਏ ਆ ਵਾਰੇ ਵਾਲੀਆ ਟੋਨਾ ਨਾਲ ਕਹਿੰਦੇ ਰਾਮ ਸਿੰਘ ਸਰਪੰਚ ਮਾਨੂਕੇ ਵਾਲਾ ਕਮਲ ਕਿੰਦੀ ਦਾਦ ਨਾਲ ਦੀਪੇ ਹੁਣੀ ਮਨਸੂਰਾ ਪਿੰਡ ਤੋਂ ਸੇਵਕ ਤਰੀਕੇ ਹੁਣੀ ਵਿਸ਼ੇਸ਼ ਤੌਰ ਤੇ ਪੁੱਜਿਆ ਹੈ ਅੱਜ ਪਾਲਾ ਵੀ ਕਹਿੰਦੇ ਟੋਨੇ ਦੇ ਸੱਦੇ ਤੇ ਮੇਰੇ ਵੀਰੋ ਮਾਨੂਕੇ ਦੀ ਟੀਮ ਦੇ ਵਿੱਚ ਖੇਡਣ ਦੇ ਲਈ ਪੁੱਜਾ ਹੋਇਆ ਜਲਾਲਪੁਰ ਦਾ ਮਹਾਨ ਕਬੱਡੀ ਦਾ ਜਾਫੀ ਇਸੇ ਨੇ ਫੜਿਆ ਹੋਇਆ ਗਿੱਟਾ ਲਓ ਬੱਲੇ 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 ਹੋ ਗਈ ਮਿੱਤਰੋ ਪੁਆਇੰਟ ਕਹਿੰਦੇ ਜਲਾਲਪੁਰੀਏ ਦਾ ਪੁਆਇੰਟ ਜਲਾਲਪੁਰੀਏ ਦੇ ਪਾਲੇ ਦੇ ਹਿੱਸੇ ਜਾਜੋ ਇਸ ਸਾਲ ਕਹਿੰਦੇ ਕਿੰਨੇ ਦਾ ਵੀ ਅਲਬਾਟਾ ਸਟੇਟ ਦੇ ਵਿੱਚ ਵੀ ਪਾਲਾ ਆਯਾਦ ਕਬੱਡੀ ਕਲੱਬ ਬੈਡਮਿੰਟਨ ਦੀ ਟੀਮ ਵੱਲੋਂ ਜਫੇ ਲਾਵੇਗਾ ਉਧਰ ਭੀਮਾ ਦੀਨਾ ਸਾਹਿਬ ਵਾਲਾ ਕਹਿੰਦਾ ਵੀ 100 ਰੁਪਏ ਮੇਰੇ ਵੀਰੋ ਮਾਣੂਕੇ ਗਿੱਲ ਵਾਲੇ ਜੀਵਨ ਦੇ ਲਈ ਹੈ ਇਧਰ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ ਇੱਕ ਪਾਸੇ ਬਲਦੇਵ ਭੱਲਰੋਹਣਾ ਦੇ ਸੱਦੇ ਤੇ ਪੁੱਜੀ ਟੀਮ ਮੇਰੇ ਵੀਰੋ ਸ਼ਾਮਸਪੁਰ ਦੀ ਤੇ ਦੂਸਰੇ ਪਾਸੇ ਟੋਨੇ ਦੇ ਸੱਦੇ ਤੇ ਪੁੱਜੀ ਹੋਈ ਟੀਮ ਮੇਰੇ ਵੀਰੋ ਮਾਣੂਕੇ ਗਿੱਲ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ ਇੱਕ ਪਾਸੇ ਭੀਮ ਤੇ ਦੂਸਰੇ ਪਾਸੇ ਨੌਜਵਨ ਗੁਰਦੀਪ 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 ਭੀਮਾ ਗੁਰਦੀਪ ਲੰਗਰ ਵੱਲੋਂ ਕਹਿੰਦੇ ਟੀਮ ਦੇ ਲਈ 500 ਰੁਪਏ ਦੇ ਮਾਨ ਸਨਮਾਨੇ ਗੁਰਦੀਪ ਨੰਗਲ ਤੇ ਗੁਰਰਾ ਲ ਉਹਨਾਂ ਵੱਲੋਂ 500 ਦੇ ਮਾਨ ਸਨਮਾਨ ਮਾਣੂਕੇ ਵਾਲੀ ਟੀਮ ਦੇ ਲਈ ਹੈ ਬਲਜੀਤ ਸਿੰਘ ਧਨੋਆ ਕਬੱਡੀ ਪਾ ਰਿਹਾ ਹੈ ਧਨੋਆ ਪਰਿਵਾਰ ਆ ਮੇਰੇ ਵੀਰੋ ਉਧਰ ਦੇਖਦਾ ਵੀ ਸਿੱਧੂ ਪਰਿਵਾਰ ਦਾ ਰੈਂਡੀ ਆਲਟਨ ਬਾਰੇ ਟੈਟੂ ਬਣਾਇਆ ਹੋਇਆ ਹੈ ਦੁਨੀਆ ਦੇ 스타 ਜਾਫੀ ਨੇ ਜਲਾਲਪੁਰੇ ਪਾਲੇ ਦੇ ਨਾਲ ਮੁਕਾਬਲਾ ਹੈ ਜਲਾਲਪੁਰੇ ਪਾਲੇ ਦੇ ਨਾਲ ਮੁਕਾਬਲਾ ਹੈ ਮੇਰੇ ਵੀਰੋ ਹਰਨੇਕ ਸਿੰਘ ਦੀ ਬਿਆਲਪੁਰਾ ਹਰਨੇਜ ਸਿੰਘ ਦੀ ਬਿਆਲਪੁਰਾ ਪਾਲੇ ਦੇ ਜੱਫੇ ਤੇ 500 ਦਾ ਮਾਣ ਸਨ। ਜੇ ਤਾਂ ਇੱਕ ਟੂਰਨਾਮੈਂਟ ਦਾ ਸਵਾਦ ਆ ਤਾਂ ਖੁੱਲ ਕੇ ਤਾੜੀ ਮਾਰ ਦਿਓ। ਇਸ ਲਈ 500 ਬਲਦੇਵ ਭੱਲਰ ਵੱਲੋਂ ਦਿੱਲੀ ਦੇ ਲਈ ਮਾਣਜ ਜੱਫੇ ਆਇਆ। ਇੱਧਰ ਲਾਡੀ ਨੂੰ ਤਕੜਾ ਜੱਫਾ ਲਾ ਕੇ ਨੌਜਨ ਆਪਣੀ ਟੀਮ ਦੇ ਹਿੱਸੇ ਸ਼ਮਸ਼ਪੁਰਿਆ ਮੇਰੇ ਵੀਰੋ ਪ੍ਰੀਤਮ ਪਹਿਲਵਾਨ ਦਾ ਪਿੰਡ ਹੈ। ਸੁਲਤਾਨ ਕਬੱਡੀ ਦਾ 스타 ਅੱਜ ਕਹਿੰਦੇ ਪਾਲਾ ਤੇ ਨਾਲ ਕਹਿੰਦੇ ਬਲਜੀਤ ਸੈਦੋਗੀ ਵਾਲਾ ਮਾਨੂ ਕੇ ਗਿਰਦੇ ਟੀਮ ਦੇ ਲਈ ਖੇਡ ਰਿਹਾ ਹੈ। ਉੱਡੀ ਵਾਲੇ ਵੀ ਬੇਤੀ ਆ। ਕਹਿੰਦਾ 500 ਰੁਪਇਆ ਮੇਰੇ ਵੱਲੋਂ ਨੇਕੀ ਕਹਦੇ ਲਈ ਆ ਨੌਜੋਨਾ ਦੱਸੀ ਜਰਾ। ਲਾ ਦੇ ਲਈ ਪਈ ਹੀ ਕਬੱਡੀ ਸੁਲਤਾਨ ਅੱਜ ਤੇ ਚਾਬੀ ਤੇਰੇ ਹੱਥ ਦੇ ਵਿੱਚ ਆ ਬੈਗ ਤੇਰੇ ਹੱਥ ਦੇ ਵਿੱਚ ਆ ਨੌਜੋਨਾ ਜੀ ਨੂੰ ਮਰਜ਼ੀ ਮਾਨ ਸਨਮਾਨ ਦੇ ਦੇ। ਇੱਧਰ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ ਸੁਲਤਾਨ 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 ਮੇਰੇ ਵੀਰੇ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ ਸੁਲਤਾਨ ਜੇ ਜੀਵਨ ਦੀ ਖੇਡ ਨੂੰ ਪਿਆਰ ਕਰਦੇ ਇੱਕ ਤਾੜੀ ਮਾਰ ਕੇ ਤਾਂ ਦਿਓ ਮੇਰੇ ਵੀਰੇ। ਇਹ ਆ ਮਾਨੁਕੇ ਜਿੱਲਾਂ ਵਾਲਾ ਜੀਵਨ ਅਗਲੇ ਮੈਚ ਦੀਆਂ 75 ਕਿਲੋ ਦੀਆਂ ਦੋਨੋਂ ਟੀਮਾਂ ਜਲਦੀ ਨਾਲ ਖੇਡ ਮੈਦਾਨ ਦੇ ਵਿੱਚ ਪਹੁੰਚ ਜਾਣ। ਲਓ ਜੀਵਨ ਕਹਿੰਦੇ ਇਸ ਵਾਰ ਇੰਗਲੈਂਡ ਖੇਡੂਗਾ ਦਰ ਵੀਰੋ। ਉਧਰ ਨਾਰ ਤੇ ਕਿਕਰ ਕਹਿੰਦੇ ਕਬੱਡੀ ਦੇ ਖਿਡਾਰੀ ਨੇ ਇਸ ਨਗਰ ਦੇ ਪੁਰਾਣੇ ਖਿਡਾਰੀ ਹੈ। ਇਹਨਾਂ ਬੋਲਾਂ ਤੋਂ ਖੁਸ਼ ਹੋ ਕੇ ਵੱਡਾ ਮਾਨ ਸਨਮਾਨ ਪੁੱਜਦਾ ਕਰਦੇ ਐ। ਨਾਰ ਤੇ ਕਿਕਰ ਉਧਰ ਜੀਵਨ ਦੇ ਲਈ 500 ਰੁਪਏ ਜੀਵਨ ਮਾਨੁਕੇ ਦੇ ਲਈ ਆਇਆ ਹੈ। ਨਾ ਸੁਲਤਾਨ ਬਾਪ ਤਕੜਾ ਖੇਡਿਆ ਤੇ ਪੁੱਤ ਦੀ ਚੜ੍ਹਤ ਵੀ ਪਾਉਂਦਾ ਏ ਰੇਡ ਨਾਲ ਪੂਰੀ ਮੜਕ ਵੀ ਦੁਨੀਆ ਤੇ ਛਾਇਆ ਪੁੱਤ ਪੀਤੇ ਪਲਵਾਨ ਦਾ ਪੁੱਤ ਪ੍ਰੀਤਮ ਪਲਵਾਨ ਦਾ ਬੱਚੇ ਬੱਚੇ ਦੀ ਜ਼ਬਾਨ ਤੇ ਨਾਮ ਹੈ ਸੁਲਤਾਨ ਦਾ ਪਰ ਸਾਧੋਕੇ ਵਾਲਾ ਉਹ ਜਾਫੀ ਹੈ ਕਿ ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਨੇ ਆ ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਨੇ ਆ ਇਹ ਆ ਬਲਜੀਤ ਸਾਧੋਕੇ ਵਾਲਾ ਮੇਰੇ ਵੀਰੋ ਇਧਰ ਮਨਦੀਪ ਸਿੰਘ ਲਾਡੀ ਮੇਰੇ ਵੀਰੋ ਐਬ ਸਪੋਰਟ ਦੀ ਖੇਡ ਕਲੱਬ ਨੇ ਕਹਿੰਦੇ 155 ਪੌਂਡ ਦੇ ਵਿੱਚ ਮਾਨ ਵਾਖਿਆ ਇਸ ਖਿਡਾਰੀ ਨੂੰ ਉਧਰ ਪਾਉਂਦਾ ਹੋਇਆ ਰੇਡ ਕਿ ਕੋਚਾਂ ਦੀਆਂ ਮਾਰਾਂ ਖਾਧੀਆਂ ਨੇ ਅੱਜ ਲਿਸ਼ਕੀਆਂ ਫਿਰਨ ਜਵਾਨੀਆਂ ਨਹੀਂ ਰੂਬੀ ਰੂਬੀ ਸਰਪੰਚ ਜੀ ਦਦਾਰੇਵਾਲ ਤੋਂ ਮਾਨੂਕੇ ਦੀ ਟੀਮ ਲਈ 500 ਦੇ ਮਾਨ ਸਨਮਨ ਕੋਚ ਦੇ ਕਰਦੇ ਆ ਇਹ ਆ ਲਾਡੀ ਮਾਨੂਕੇ ਦਾ ਹੈਪੀ ਦਾ ਵੀਰ ਮੇਰੇ ਵੀਰੋ ਲਓ ਮੁਕਾਬਲਾ ਸਕਦਾ ਲੈ ਵੀ ਲਾਡੀ ਲੈ ਵੀ ਲਾਡੀ ਇਹ ਤੇਰੀ ਗਲਤੀ ਆ ਨੌਜਵਾਨ ਆਪਣੇ ਚਾਰਾਂ ਪੰਜਾਂ ਜ਼ਿਲ੍ਹਿਆਂ ਨੂੰ ਛੱਡ ਕੇ ਟੀਮ ਇੱਥੇ ਆਈ ਹੈ। ਮਾੜੀ ਸ਼ੈਨਸ਼ੀਲਤਾ ਆਪਾਂ ਰੱਖਿਆ ਕਰੀਏ। ਸ਼ੈਨਸ਼ੀਲਤਾ ਬੰਦੇ ਨੂੰ ਬੜਾ ਬੜਾ ਕਰ ਦਿੰਦੀ ਹੈ। ਰਾਮੇ ਸਰਪੰਚ ਵੱਲੋਂ ਜੀਵਨ ਦੇ ਦਿੱਤੇ ਹੋਏ। 550 800 ਦੇ ਇਹ ਮਾਣੂ ਕੈਂ ਦੀ ਟੀਮ ਦੇ ਹੈ ਗੇਲ। ਸ਼ੈਨਸ਼ੀਲਤਾ ਰੱਖੀਦੀ ਹੈ। ਹੁਣ ਤੂੰ ਥੱਪੜ ਮਾਰ ਕੇ ਕੋਈ ਵੱਡਾ ਪਲੇਅਰ ਨਹੀਂ ਬਣ ਗਿਆ। ਪਰ ਥੋੜੀ ਸ਼ੈਨਸ਼ੀਲਤਾ ਰੱਖਿਆ ਕਰੋ। ਮੇਰੀ ਬੇਨਤੀ ਪਲੇਅਰਾਂ ਨੂੰ ਵੀ ਪਿਆਰ ਤੇ ਸਤਕਾਰ ਦੇ ਨਾਲ ਕਬੱਡੀ ਜਿੱਥੇ ਇੱਕ ਵਧੀਆ ਪਲੇਅਰ ਬੰਨਾ ਉਥੇ ਚੰਗਾ ਇਨਸਾਨ ਮੰਨਣਾ ਵੀ ਜ਼ਰੂਰੀ ਹੈ ਮੈਚ ਸਮਾਪਤ ਇਸ ਮੈਚ ਦੇ ਵਿੱਚੋਂ ਕਿਹੜੀ ਟੀਮ ਜੇਤੂ ਹੈ ਜੀ ਮਾਨੁਕੇ ਗਿਲ ਦੀ ਟੀਮ ਜਿਹੜੀ ਜੇਤੂ ਰਹੀ ਹੈ ਦੋਸਤੋ ਇਹ ਮੈਚ ਜਿਹੜਾ ਹੈ ਮਾਨੁਕੇ ਨੇ ਬੜੇ ਵੱਡੇ ਫਰਕ ਦੇ ਨਾਲ ਸ਼ਮਸ਼ਪੁਰ ਤੋਂ ਜਿੱਤ ਲਿਆ ਔਰ ਇਸ ਮੈਚ ਦੇ ਵਿੱਚ ਮਾਨੁਕੇ ਨੇ ਟੋਟਲ 5 ਜੱਫੇ ਲਗਾਏ ਔਰ ਸ਼ਮਸ਼ਪੁਰ ਸਿਰਫ ਇੱਕ ਜੱਫਾ ਲਗਾ ਸਕਿਆ ਇਸੇ ਤਰ੍ਹਾਂ ਅਸੀਂ ਤੁਹਾਡੇ ਲਈ ਹੋਰ ਬਹੁਤ ਸਾਰੀਆਂ ਵੀਡੀਓ ਲੈ ਕੇ ਆਉਂਦਾ ਰਹਿਣਾ ਇਹ ਦੋ ਵੀਡੀਓ ਅਸੀਂ ਤੁਹਾਡੇ ਲਈ ਸ਼ਾਰਟਲਿਸਟ ਕੀਤੀਆਂ ਨੇ ਜਿਨ੍ਹਾਂ ਨੂੰ ਤੁਸੀਂ ਕਲਿੱਕ ਕਰਕੇ ਹੁਣੇ ਦੇਖ ਸਕਦੇ ਹੋ ਔਰ ਸਾਡੇ YouTube ਚੈਨਲ ਨੂੰ ਸਬਸਕ੍ਰਾਈਬ ਵੀ ਤੁਸੀਂ ਜ਼ਰੂਰ ਕਰਨਾ ਹੈ ਨਾਲ ਹੀ ਤੁਹਾਨੂੰ ਰਿਕਵੈਸਟ ਹੈ ਕਿ ਅਗਰ ਤਾਂ ਸਾਡੇ ਵਿੱਚ ਕੋਈ ਤੁਹਾਨੂੰ ਕਮੀਆਂ ਨਜ਼ਰ ਆਉਂਦੀਆਂ ਨੇ ਜਾਂ ਇਹਨਾਂ ਵੀਡੀਓ ਦੇ ਵਿੱਚ ਤੁਸੀਂ ਕੋਈ ਵੱਖਰੇ ਮਾ ਚਾਹੁੰਦੇ ਹੋ ਜਾਂ ਕੋਈ ਬੈਸਟ ਮੈਚ ਜਿਹੜਾ ਤੁਸੀਂ ਦੇਖਣਾ ਚਾਹੁੰਦੇ ਹੋ ਸਾਨੂੰ ਉਹਦੇ ਲਈ ਤੁਸੀਂ ਰਿਕਵੈਸਟ ਕਰ ਸਕਦੇ ਹੋ ਸਾਡੇ ਕਮੈਂਟ ਬਾਕਸ ਵਿੱਚ ਵੀ ਕਰ ਸਕਦੇ ਹੋ ਸਾਡੇ ਇਨਬਾਕਸ ਵਿੱਚ ਵੀ ਕਰ ਸਕਦੇ ਹੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ